ਅੱਜ ਜੀ ਇਹ ਪੁਰੇ ਆਪਣੀ ਸਿਟੀ ਪਟਿਆਲਾ ਦੇ ਵਿੱਚ ਚੜਿਆ ਮੇਨ ਬਾਜ਼ਾਰ ਨੇ ਉਹਨਾਂ ਵਿੱਚ ਬੀਐਸਐਫ ਦੇ ਨਾਲ ਲੈਕਰਨ ਦੀ ਕੰਪਨੀ ਦੇ ਨਾਲ ਆਪਣੀ ਸਬ ਡਿਵੀਜ਼ਨ ਦੀ ਫੋਰਸ ਆ ਨਾਲ ਮੇਰੇ ਐਸਐਸਓ ਸਿਟੀ ਆ ਸਿਵਲ ਲਾਈਨ ਨੇ ਤੇ ਸੇਖਵਾ ਦੀ ਫੋਰਸ ਆ ਫਲੈਗ ਮਾਰਚ ਕਰ ਰਹੇ ਆ ਇਲੈਕਸ਼ਨ ਦੇ ਸਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋ ਗਈ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬਿਨਾਂ ਡਰ ਭੈਅ ਤੋਂ ਕਰਨਾ ਸਮਾਜਿਕ ਉਪਰੋਕਤ ਇੰਸਰਾਂ ਨਹੀਂ ਕੋਈ ਖਾਸ ਨਾਕੇ ਜਾਂ ਇਸ ਤਰ੍ਹਾਂ ਲਿਕਵਿਡ ਮਨੀ ਟ੍ਰਾਂਸਫਰ ਹੋਂਦੀ ਆ ਜਾਂ ਐਕਸਰਸਾਈਜ਼ ਦਾ ਸਮਾਨਕ ਮਾਹੂਲ ਹੈ ਉਦੇ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ 24 ਆਵਰ ਚੱਲ ਰਹੇ ਸਾਡੇ ਨਾਕੇ ਪੰਜ ਨਾਕੇ ਚੱਲ ਰਹੇ ਆ ਉਤੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ ਲੇਕਿਨ ਸ਼ਰਾਬ ਦੀ ਵੀ ਰਿਕਵਰੀ ਹੋਈ ਆ ਪੈਸੇ ਦੀ ਰਿਕਵਰੀ ਵੀ ਹੋ ਰਹੀ ਆ ਉਹਨਾਂ ਨੂੰ ਜਦੋਂ ਪੈਸੇ ਆਈ ਫੜਦੇ ਆ ਇਨਪੁਟ ਟੈਕਸ ਵਿਭਾਗ ਨੂੰ ਮਲਾ ਕੇ ਜੇ ਉਹ ਸਹੀ ਅਧਰ ਰਿਲੀਜ਼ ਕਰ ਦਈਦੇ ਆ ਜੇ ਕਿਸੇ ਤੋਂ ਇਲਾਵਾ ਦੇਖਿਆ ਜਾਵੇ ਤਾਂ ਕਿੰਨੀ ਫੋਰਸ ਜਿਹੜੀ ਆ ਪੰਜਾਬ ਪੁਲਿਸ ਦੀ ਵਧੀ ਆ ਜਾਂ ਪੈਰਾਮਿਲਟਰੀ ਪੋਸਟਸ ਦੀ ਆ ਇਲੈਕਸ਼ਨ ਦੇ ਸੰਬੰਧ ਵਿੱਚ ਜਾਇਦਾ ਸਾਡੇ ਕੋਈ ਕੰਪਨੀ ਆਈ ਹੈ ਬੀਐਸਰ ਦੀ ਉਸ ਤੋਂ ਬਾਅਦ ਜੋ-ਜੋ ਇਲੈਕਸ਼ਨ ਲੱਗੇ ਜਾਵਾਂਗੇ ਤਾਂ ਹੋਰ ਵੀ ਕੰਪਨੀਆਂ ਸ ਅੱਜ ਜੀ ਇਹ ਉਹਨੇ ਆਪਣੇ ਸਿਟੀ ਬਟਾਲਾ ਦੇ ਵਿੱਚ ਜਿਹੜੇ ਮੇਨ ਬਾਜ਼ਾਰ ਨੇ ਉਹਨਾਂ ਵਿੱਚ ਬੀਐਸਐਫ ਦੇ ਨਾਲ ਲੈ ਕੇ ਉਹਦੀ ਕੰਪਨੀ ਦੇ ਨਾਲ ਆਪਣੇ ਸਬਡਿਵੀਜ਼ਨ ਦੀ ਫੋਰਸ ਆ ਨਾਲ ਮੇਰੇ ਐਸਐਸਓ ਸਿਟੀ ਐਸਿਵਲ ਲਾਈਨ ਨੇ ਤੇ ਸੇਖਵਾ ਦੀ ਫੋਰਸ ਆ ਫਲੈਗ ਮਾਰਚ ਕਰ ਰਹੇ ਆ ਇਲੈਕਸ਼ਨ ਦੇ ਸਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋ ਗਈ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬਿਨਾਂ ਡਰ ਭੈਅ ਤੋਂ ਕਰਨਾ ਸਮਾਜਪੁਰ ਉਹਦੀ ਅੰਸਰਾਂ ਨਹੀਂ ਕੋਈ ਖਾਸ ਨਾਕੇ ਜਾਂ ਜਿਸ ਤਰ੍ਹਾਂ ਲਿਕਵਿਡ ਮਨੀ ਟ੍ਰਾਂਸਫਰ ਹੁੰਦੀ ਆ ਜਾਂ ਐਕਸਾਈਜ਼ ਦਾ ਸਮਾਨ ਟ੍ਰਾਂਸਫਰ ਹੁੰਦਾ ਉਦੇ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ 24 ਆਵਰ ਚੱਲ ਰਹੇ ਸਾਡੇ ਨਾਕੇ ਪੰਜ ਨਾਕੇ ਚੱਲ ਰਹੇ ਆ ਉਤੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ ਇਹ ਲੇਕਰ ਸ਼ਰਾਬ ਦੀ ਵੀ ਰਿਕਵਰੀ ਹੋਈ ਆ ਪੈਸੇ ਦੀ ਰਿਕਵਰੀ ਵੀ ਹੋ ਰਹੀ ਆ ਉਹਨਾਂ ਨੂੰ ਜਦੋਂ ਪੈਸੇ ਅਸੀਂ ਫੜਦੇ ਆ ਇਨਕਮ ਟੈਕਸ ਵਿਭਾਗ ਨੂੰ ਬੁਲਾ ਕੇ ਜੇ ਉਹ ਸਹੀ ਅਦਰ ਰਿਲੀਜ਼ ਕਰ ਦਈਦੇ ਆ ਜੇ ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਕਿੰਨੀ ਫੋਰਸ ਜਿਹੜੀ ਆ ਪੰਜਾਬ ਪੁਲਿਸ ਦੀ ਵਧੀ ਆ ਇਹ ਪੈਰਾਮੀਟਰੀ ਪੋਸਟ ਲਾਈ ਹੈ ਇਲੈਕਸ਼ਨ ਦੇ ਸੰਬੰਧ ਵਿੱਚ ਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ ਬੀਐਸਐਫ ਦੀ ਉਸ ਤੋਂ ਬਾਅਦ ਜੋ-ਜੋ ਇਲੈਕਸ਼ਨ ਲੱਗੇ ਜਾਵਾਂਗੇ ਤਾਂ ਹੋਰ ਵੀ ਕੰਪਨੀਆਂ ਸਾਨੂੰ ਮਿਲ